ਹੋਈ ਹੈ, ਡੰਡੇ ਮਾਰੇ ਆ, ਇੱਥੇ ਬਜ਼ੁਰਗ ਮਾਤਾ ਬੈਠੇ ਨੇ।
ਕਿੱਥੇ ਮਾਰੇ ਆ? ਕਿਹਨੇ ਡੰਡਾ ਮਾਰਿਆ? ਕੀ ਕੀਤਾ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਇੱਥੇ ਬੈਠਣ ਦਾ? ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਇਹਨਾਂ ਨੂੰ ਇਹ ਪੁੱਛਿਆ ਤੁਸੀਂ? ਉਸ ਗੱਲ ਦਾ ਜਵਾਬ ਦਿਓ ਕਿ ਇਹ ਜੋ ਕਰ ਰਹੇ ਆ, ਲੋਕਾਂ ਦਾ ਲਹੂ ਪੀ ਰਹੇ ਆ, ਕਿਉਂ? ਬਾਕੀ ਸਾਰੇ ਪੁੱਟਾ ਗਰਾਊਂਡ 'ਚ, ਰਸਤਾ ਮਿੰਟੋ ਮਿੰਟ ਹੀ ਖਾਲੀ ਕਰ ਦਿਓ।
ਧਰਨਾ ਪ੍ਰਦਰਸ਼ਨ ਕਰ ਰਹੇ ਰੇਹੜੀ ਵਾਲਿਆਂ ਨੇ ਜਲੰਧਰ ਦੇ ACP ਦੀ ਗੱਡੀ ਨੂੰ ਪਾਇਆ ਘੇਰਾ, ਕੀਤੀ ਧੱਕਾ ਮੁੱਕੀ। ਤੁਹਾਨੂੰ ਦੱਸਦੇ ਕਿ ਜਲੰਧਰ ਦੇ CPSwapanSharma ਦੇ ਵੱਲੋਂ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਠੱਲ ਪਾਉਣ ਦੇ ਲਈ ਵੱਡੇ ਐਕਸ਼ਨ ਲਏ ਨੇ, ਜਿਨ੍ਹਾਂ ਦੇ ਵਿੱਚ ਫੁੱਟਪਾਥ ਤੇ ਲੱਗੀਆਂ ਰੇਹੜੀਆਂ ਨੂੰ ਵੀ ਹਟਾਇਆ ਗਿਆ, ਜਿਸ ਤੋਂ ਬਾਅਦ ਅੱਜ ਰੇਹੜੀ ਵਾਲਿਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਇਸੇ ਦੌਰਾਨ ਉਹਨਾਂ ਨੇ ਜਲੰਧਰ ਦੇ ACP ਦੀ ਗੱਡੀ ਨੂੰ ਰੋਕ ਲਿਆ ਤੇ ਜਿਸ ਤੋਂ ਬਾਅਦ ਪੁਲਿਸ ਅਤੇ ਰੇਹੜੀ ਵਾਲਿਆਂ ਦੇ ਵਿਚਕਾਰ ਮਾਹੌਲ ਤਣਾਅਪੂਰਨ ਹੋ ਗਿਆ।
21,000 ਬੰਦਿਆਂ ਦੀ ਰੋਜੀ ਰੋਟੀ ਤੇ ਇਹਨਾਂ ਨੇ ਸੱਟ ਮਾਰੀ ਆ ਔਰ 21,000 ਨੂੰ 4 ਨਾਲ ਗੁਣਾ ਕਰੋ, ਜਿਸ ਦਿਨ 80,000 ਬੰਦਾ ਸੜਕਾਂ ਦੇ ਉੱਤੇ ਉਤਰੇਗਾ, ਉਹਨੂੰ ਧਰਨਾ ਆਪਾਂ ਨਾਮ ਦਵਾਂਗੇ। ਇਹ ਧਰਨਾ ਨਹੀਂ ਹੈ, ਸਿਰਫ ਇੱਕ ਸੰਕੇਤਿਕ ਚੇਤਾਵਨੀ ਹੈਗੀ ਆ ਕਿ ਅਸੀਂ CP ਸਾਹਿਬ ਤੁਹਾਡੀ ਗੁੱਸੇ ਦੇ ਸ਼ਿਕਾਰ ਨਹੀਂ ਹੋਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸੜਕਾਂ ਸੋਹਣੀਆਂ ਹੋਣ, ਲੇਕਿਨ ਤਮਾਮ ਜ਼ਿੰਮੇਵਾਰ ਸਾਨੂੰ ਨਾ ਠਹਿਰਾਇਆ ਜਾਵੇ, ਕਿਉਂਕਿ ਸੜਕਾਂ ਦੇ ਉੱਤੇ ਜਿਹੜੀ ਟਾਊਨ ਵੈਂਡਿੰਗ ਕਮੇਟੀ ਆ, ਉਹ ਫੈਸਲਾ ਕਰੇਗੀ ਕਿ ਸਾਨੂੰ ਕਿਹੜੀ ਵੈਂਡਿੰਗ ਜ਼ੋਨ ਆ ਔਰ ਕਿਹੜਾ ਨਾਨ ਵੈਂਡਿੰਗ ਜ਼ੋਨ ਆ। ਲੇਕਿਨ ਇਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ ਗਿਆ। ਸਿੱਧਮ ਸਿੱਧਾ ਸਾਡੇ ਉੱਤੇ 100 ਹੈਲੋ।
ਹਾਂਜੀ, ਅੱਗੇ।
ਔਰ ਕੋਈ ਵੀ ਇਹੋ ਜਿਹਾ
ਜੀ ਜੀ
ਫੈਸਲਾ ਜਿਹੜਾ ਉਹਨਾਂ ਨੇ ਕਾਹਲੀ ਦੇ ਵਿੱਚ ਕੀਤਾ, ਜਿਹਦਾ ਰੋਸ ਲੋਕਾਂ ਦੇ ਮਨਾਂ ਦੇ ਵਿੱਚ ਆ। ਲੋਕਾਂ ਦੇ ਰੋਜ਼ਗਾਰ ਖਤਮ ਹੋ ਗਏ, ਲੋਕੀ ਵਿਹਲੇ ਹੋ ਗਏ। ਲੋਕੀ ਇੱਕ ਜਵਾਬ ਮੰਗਣ ਵਾਸਤੇ CP ਸਾਹਿਬ ਕੋਲ ਆਏ ਆ ਕਿ CP ਸਾਹਿਬ, ਜੇ ਅਸੀਂ ਉੱਥੇ ਨਹੀਂ ਤਾਂ ਫਿਰ ਕਿੱਥੇ ਆ?
ਸਰ, ਜਿਵੇਂ
ਸਿਰਫ ਇੱਕ ਸਿੰਪਲ ਜੀ ਗੱਲ ਵਾ ਕਿ ਅਸੀਂ ਜੇ ਸੜਕਾਂ ਤੇ ਨਹੀਂ ਹੈਗੇ ਜਾਂ ਸਰਕਾਰੀ ਜਗ੍ਹਾ ਕੋਈ ਜ਼ਮੀਨਾਂ ਤੇ ਨਹੀਂ ਹੈਗੇ, ਤੇ ਫਿਰ ਕਿਹੜੀ ਸਾਡੇ ਵਾਸਤੇ ਕੋਈ ਟਾਊਨ ਵੈਂਡਿੰਗ ਕਮੇਟੀ ਨੇ ਕੋਈ ਇਹੋ ਜਿਹੀ ਜਗ੍ਹਾ ਨਿਸ਼ਾਨਦੇਹੀ ਕੀਤੀ ਆ ਜਿੱਥੇ ਸਾਨੂੰ ਵਸਾਉਣਾ ਆ? ਤੇ ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਜਗ੍ਹਾ ਨਹੀਂ ਹੈਗੀ ਤੇ ਹੱਥ ਜੋੜ ਕੇ ਬੇਨਤੀ ਆ, ਉਨੀ ਦੇਰ ਤੱਕ ਸਾਨੂੰ ਛੇੜਿਆ ਨਾ ਜਾਵੇ। ਉੱਥੇ ਅਸੀਂ ਸਲੀਕੇ ਨਾਲ ਬੈਠ ਕੇ ਸ਼ਹਿਰ ਵਧੀਆ ਚਲਾਵਾਂਗੇ, ਸਾਡੀ ਜ਼ਿੰਮੇਵਾਰੀ।
ਆਹ ਸਾਈਡ ਤੇ ਲਾ ਰਿਹਾ ਸੀਗਾ, ਤਾਂ ਕਰਕੇ ਪੁਲਿਸ ਉਹਨੂੰ ਕਹਿੰਦੀ 15,000 ਦਾ ਚਾਲਾਨ ਕੱਟ ਦੇਣਾ ਤੁਹਾਡਾ ਔਰ ਪੱਕ ਫੜ ਕੇ ਅੰਦਰ ਨੂੰ ਬੰਦ ਕਰਕੇ ਤੈਨੂੰ 6 ਮਹੀਨੇ ਦੀ ਅੰਦਰ ਹੀ।
ਤੁਹਾਨੂੰ ਇੱਥੇ ਤੁਹਾਡੇ ਜਿਹੜੇ ਬੰਦੇ ਆਏ, ਉਹਨਾਂ ਵੱਲੋਂ ਤੁਹਾਨੂੰ ਗਾਲਾਂ ਗੋਲਾਂ ਵੀ ਕੱਢੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਜਦੋਂ ਪੁਲਿਸ ਆਉਂਦੇ, ਗਾਲਾਂ ਵੀ ਕੱਢਦੇ, ਉਹ ਕਹਿੰਦੇ ਤੈਨੂੰ ਫੜ ਕੇ ਮਾਰੂ ਬਹੁਤ।
ਪਰ ਹਾਲੇ ਤਾਂ ਪੁਲਿਸ ਆਈ ਨਹੀਂ, ਪਰ ਤੁਹਾਡੇ ਬੰਦੇ ਵੱਲੋਂ ਤੈਨੂੰ ਗਾਲਾਂ ਕੱਢੀਆਂ ਗਈਆਂ ਕਿ ਰੇਹੜੀ ਬੰਦ ਕਰੋ।
ਨਹੀਂ, आज नहीं आई पुलिस, परसों आई थी, शनिवार को आई थी सर।
ਗੱਲਬਾਤ ਦੇਖੋ ਤੁਸੀਂ, ਇਹਨਾਂ ਨੇ ਧਰਨਾ ਲਾਇਆ ਹੋਇਆ।
ਹਾਂਜੀ ਹਾਂਜੀ ਸਰ।
ਹਾਈਵੇ ਜਾਮ ਕੀਤਾ ਹੋਇਆ ਪ੍ਰੋਪਰਲੀ।
Yes sir.
ਔਰ ਇਹਨਾਂ ਨੂੰ ਕਿਹਾ ਕਿ ਵੀ ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡਾ ਕੋਈ ਦੁੱਖ ਤਕਲੀਫ ਆ, ਉੱਥੇ ਬੈਠੋ। ਆਪਣੀ ਮੈਂਬਰੀ 11 ਮੈਂਬਰੀਆਂ ਦੀ ਕਮੇਟੀ ਆ, ਉਹਨਾਂ ਨੂੰ ਅਸੀਂ ਬੌਸ ਨੂੰ ਮਿਲਾ ਦਿੰਦੇ ਹਾਂ। ਵੈਸੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇਹਨਾਂ ਨੂੰ ਦੇਣਾ ਰੇਹੜੀਆਂ ਫੜੀਆਂ, ਜੋ ਵੀ ਸਿਸਟਮ ਇਹਨਾਂ ਦਾ ਹੈਗਾ, ਜਿੱਥੇ ਜਗ੍ਹਾ ਦੇਣੀ ਹੈ। ਪਰ ਜਿਹੜਾ ਕੁਛ ਇਹ ਇਸ ਟਾਈਮ ਕਰ ਰਹੇ ਆ, ਇਹ ਬਿਲਕੁਲ ਕਾਨੂੰਨ ਦੇ ਅਗੇਂਸਟ ਹੈ।
ਜੇ ਨਹੀਂ ਹਟਣਗੇ ਤਾਂ ਕਾਰਵਾਈ ਕਰਾਂਗੇ।
ਸਰ, ਜਿਵੇਂ ਕੱਲ ਵੀ ਡੀਸੀਪੀ ਸਾਹਿਬ ਨੂੰ ਮਿਲੇ ਸੀਗੇ ਨਾ, ਡੀਸੀਪੀ ਸਾਹਿਬ ਨੇ 2 ਦਿਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ, ਅੱਜ ਫੇਰ ਇਹਨਾਂ ਧਰਨਾ ਪ੍ਰਦਰਸ਼ਨ ਕਰ ਉਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲਾਂਗੇ, ਤੁਸੀਂ 11
ਕਾਹਦਾ ਆਸ਼ਵਾਸਨ ਦਿੱਤਾ? ਜੁਆਇੰਟ ਸੀਪੀ ਸਾਹਿਬ ਨੂੰ ਕੱਲ ਇਹਨਾਂ ਨੇ ਦਿੱਤਾ ਕਿਉਂ ਨਹੀਂ ਮੈਮੋਰੰਡਮ ਆਪਣਾ? ਜਦੋਂ ਇਹ ਕੱਲ ਬੰਦੇ ਆਏ ਸੀ ਇੱਥੇ ਸਾਰੇ, ਜਦੋਂ ਇਹਨਾਂ ਨੂੰ ਕਿਹਾ ਵੀ ਦਿਓ, ਜੁਆਇੰਟ ਸੀਪੀ ਸਾਹਿਬ, ਸੀਪੀ ਸਾਹਿਬ ਦੇ ਧਿਆਨ ਚ ਲਿਆਤੀ ਸਾਰੀ ਗੱਲ।
ਹਾਂਜੀ ਹਾਂਜੀ ਠੀਕ ਹੈ ਜੀ।
ਕੀ ਮਤਲਬ ਆ ਕੇ ਕਿ ਇੱਥੇ ਇਹ ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਇਹ ਰਸਤਾ ਰੋਕਣ, ਆਮ ਪਬਲਿਕ ਨੂੰ ਪਰੇਸ਼ਾਨੀ ਖੜੀ ਕਰਨ, ਕੀ ਮਤਲਬ ਹੈ?